ਡੁਬੋ ਕੇ ਰੱਖ ਦਿਓ ਇੱਥੇ, ਪਾਣੀ ਜਿੰਨਾ ਮਰਜ਼ੀ ਗੇਰੋ।
ਆਹ।
ਇਹ ਦੇਖ ਲਓ ਜੀ।
ਓਏ ਹੋਏ ਹੋਏ।
ਜਿੰਨਾ ਮਰਜ਼ੀ ਪਾਣੀ ਵਿੱਚ ਪਾ ਕੇ ਰੱਖ ਦਿਓ।
ਏਦਾਂ ਨਹੀਂ ਪਾਉਣਾ ਪਾਣੀ ਭਾਈ, ਏਦਾਂ ਨਹੀਂ ਪਾਉਣਾ ਪਾਣੀ। ਆਹ ਚੈੱਕ ਕਰਾਓ, ਪਾਣੀ ਕਹਿੰਦੇ ਪਾ ਲਓ। ਆਹ
ਪਾਣੀ ਕਹਿੰਦੇ ਪਾ ਲਓ।
ਕੁਛ ਨਹੀਂ ਹੋਣ ਲੱਗਾ ਭਾਈ, ਏਦਾਂ ਨਹੀਂ, ਜਨਤਾ ਬਹੁਤ ਸਮਾਰਟ ਆ।
ਜਿੰਨਾ ਮਰਜ਼ੀ ਪਾਣੀ ਗੇਰੋ ਜੀ, ਜਿੰਨਾ ਮਰਜ਼ੀ।
ਦੇਖ ਲਓ ਜੇ ਖਰਾਬ ਹੋ ਗਿਆ, ਦੇਖ ਲਓ ਜੇ ਖਰਾਬ ਹੋ ਗਿਆ। ਮੈਂ ਵੀਡੀਓ ਬਣਾਉਣਾ ਪਿਆ ਭਾਈ।
ਕੋਈ ਚੱਕਰ ਹੀ ਨਹੀਂ ਹੈ ਜੀ।
ਆਹ ਚੈੱਕ ਕਰੋ ਭਾਈ।
ਚੈੱਕ ਕਰੋ ਭਾਈ।
ਬੰਸਲ ਟ੍ਰੇਡਿੰਗ ਵਾਲੇ ਆਣਾ, ਤੁਸੀਂ ਆਉਣਾ ਕਿੱਥੇ? ਆਪਣੇ ਬਾਥਰੂਮ ਵਾਸਤੇ ਦਰਵਾਜ਼ੇ ਲੈ ਜਾਓ, ਜਿਹੜੇ ਨਾ ਗਲਣਗੇ ਨਾ ਸੜਨਗੇ, ਵਾਟਰਪ੍ਰੂਫ ਦਰਵਾਜ਼ੇ ਤੁਹਾਡੇ ਵਾਲੇ ਦਰਵਾਜ਼ੇ ਪ੍ਰੋਪਰ।
ਕਾਫੀ ਡਿਜ਼ਾਈਨ ਪੂਰੇ ਸੋਲਿਡ ਡੋਰ ਹੈ, ਚਾਹੇ ਵਿੱਚੋਂ ਕੱਟ ਲੇ ਬੰਦਾ, ਔਰ ਸਾਰਾ 1 mm ਦੀ ਸ਼ੀਟ ਹੈ। ਜਿੱਥੇ ਵੀ ਜਾਣਾ ਹੋਵੇ sir, all over Punjab, Himachal, Haryana, ਸਾਰੀ ਜਗ੍ਹਾ ਆਪਣਾ ਕੋਠੀ ਦਾ ਸਮਾਨ ਹੋਵੇ, ਫ੍ਰੀ ਡਿਲੀਵਰੀ ਹੈ, ਤੁਹਾਨੂੰ ਪੂਰਾ ਪਹੁੰਚਾ ਕੇ ਦੇ ਦਾਂਗੇ।
ਨਹੀਂ ਨਹੀਂ, ਕੀ ਫ੍ਰੀ ਡਿਲੀਵਰੀ ਹੈ?
ਫ੍ਰੀ ਡਿਲੀਵਰੀ ਹੈ ਜੀ, ਫ੍ਰੀ ਡਿਲੀਵਰੀ।
ਡਿਲੀਵਰੀ ਦਾ ਕੋਈ ਪੈਸਾ ਨਹੀਂ ਲੈਂਦੇ?
ਡਿਲੀਵਰੀ ਦਾ ਕੋਈ ਚਾਰਜ ਨਹੀਂ ਹੈ, ਪੂਰੀ ਕੋਠੀ ਦਾ ਸਮਾਨ ਹੋਣਾ ਚਾਹੀਦਾ।
1500 ਦਾ?
ਹਾਂਜੀ, 1500 ਰੁਪਏ ਦਾ।
ਸਿਰਫ 1500 ਦਾ ਡੋਰ ਹੈ ਜੀ। ਆਹ ਵੀ ਦੇਖ ਲਓ, ਇਹਦੇ ਵਿੱਚ ਵੀ ਤੁਹਾਨੂੰ ਰੰਗ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗਲੀ ਚੂਜ਼ ਕਰ ਲਓ ਜੀ। ਕਹਿੰਦੇ ਆ ਕਿ ਸਾਡੇ ਘਰ ਦੀ ਜਿਹੜੀ ਸ਼ੁਰੂਆਤ ਹੈ, ਐਂਟਰੈਂਸ, ਉਹ ਬਹੁਤ ਸੋਹਣੀ ਦਰਵਾਜ਼ੇ ਨਾਲ ਹੋਈ। ਆਹ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਇਹਦਾ ਕਲਰ, ਇਹਦੀ ਕੁਆਲਿਟੀ। ਸ਼੍ਰੀ ਲਓ ਜੀ, ਦਰਵਾਜ਼ਿਆਂ ਦੀ ਇੱਕ ਵੱਡੀ ਫੈਕਟਰੀ 'ਚ ਪਹੁੰਚਿਆ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦਰਵਾਜ਼ੇ ਮਿਲਨੇ ਰੇਟਾਂ ਤੇ ਵੀ ਬਹੁਤ ਘੱਟ ਤੇ ਵੈਰਾਈਟੀਆਂ ਤੁਹਾਨੂੰ ਭਰਮਾਰ ਦੇਣ ਲੱਗੇ ਆ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿੰਨੇ ਲੋਕ ਵੀ ਵੀਡੀਓ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਦੇਖ ਲਓ ਜੀ, Bansal Doors World, ਯਾਨੀ ਕਿ ਤੁਸੀਂ ਇੱਥੇ ਆਉਣਾ, ਤੁਹਾਨੂੰ ਕਿਹੜੀਆਂ ਕਿਹੜੀਆਂ ਵੈਰਾਈਟੀਆਂ, ਕੁਆਲਿਟੀਆਂ ਮਿਲਣੀਆਂ। ਮੇਰੇ ਨਾਲ ਅੰਤ ਤੱਕ ਜੁੜੇ ਰਹੋ। ਆਹ ਦੇਖੀ ਚਲੋ ਜੀ, ਤੁਹਾਨੂੰ ਵੱਡਾ ਕਹਿ ਲਓ ਕਿ ਵੱਡਾ ਭੰਡਾਰ ਦਿਖਾਉਣ ਲੱਗਾ ਦਰਵਾਜ਼ੇ ਦਾ, ਆਪਣੇ ਘਰ ਨੂੰ ਵਧੀਆ ਬਣਾਉਣਾ, ਖੂਬਸੂਰਤ ਬਣਾਉਣਾ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ? ਕਿਉਂਕਿ ਤੁਹਾਡਾ ਨਾਮ ਬੜਾ ਚੱਲਦਾ ਬਾਈ ਜੀ।
ਬਹੁਤ ਵਧੀਆ ਜੀ। ਹਾਂਜੀ।
ਚੰਡੀਗੜ੍ਹ ਵੜ ਜਾਓ, ਕਹਿੰਦੇ ਬੰਸਲ ਵਾਲੇ ਚੱਲ ਜਾਓ, ਤੁਹਾਨੂੰ ਦਰਵਾਜ਼ੇ ਦੀ ਭੰਡਾਰ, ਜਿਹੜਾ ਮਰਜ਼ੀ ਦਰਵਾਜ਼ਾ ਰੱਖ ਲਓ, ਜਿਹਨੂੰ ਮਰਜ਼ੀ ਹੱਥ ਰੱਖ ਲਓ, ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਕਹਿ ਰਹੇ ਹੋ। ਆਹ ਡਿਜ਼ਾਈਨ ਦੇਖ ਲਓ, ਇੱਧਰ ਤੁਹਾਨੂੰ ਡਿਜ਼ਾਈਨ ਉਹ ਪਿੱਛੇ ਤੱਕ ਭਰਿਆ। ਹਾਲਾਂਕਿ ਤੁਹਾਨੂੰ ਵੱਡਾ ਜਿਹੜਾ ਗੋਡਾਊਨ ਉਹ ਵੀ ਦਿਖਾਵਾਂਗੇ, ਲੇਕਿਨ ਜਿਹੜੇ ਸਾਹਮਣੇ ਇਸ ਸਮੇਂ ਸਾਡੇ ਕੋਲ ਸੈਂਪਲ ਪਏ ਨੇ, ਪਹਿਲਾਂ ਉਹ ਸੈਂਪਲ ਚੈੱਕ ਕਰ ਲਿਓ।
2000 ਰੁਪਏ ਦੀ ਰੇਂਜ 'ਚ ਪੈ ਜਾਂਦਾ, 3x7 ਦੀ ਚੌਕਠ ਦਾ ਪੱਲਾ।
ਸਿਰਫ 2-2000 ਦੇ ਦਰਵਾਜ਼ੇ ਵਿੱਚ ਹੀ ਜਾਂਦੇ ਹੋ?
ਹਾਂਜੀ, 2-2000 ਦੇ ਦਰਵਾਜ਼ੇ ਪੈਣੇ ਆ ਤੁਹਾਨੂੰ।
ਭਾਈ ਇਹ ਤਿਆਰ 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 ਮਿਲਣਗੇ ਇੱਧਰ?
ਕੋਈ ਵੀ ਨਹੀਂ, ਪੂਰਾ ਰੈਡੀ ਪੈਕ ਕਰਕੇ ਦਰਵਾਜ਼ਾ ਤੁਹਾਨੂੰ 2000 ਰੁਪਏ ਦਾ ਮਿਲੇਗਾ ਜੀ।
ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਡਿਜ਼ਾਈਨ ਦੇਖ ਲਓ। ਇਹ ਸਿਰਫ 2000 ਤੋਂ ਤੁਹਾਡੀ ਦਰਵਾਜ਼ੇ ਦੀ ਸਟਾਰਟਿੰਗ ਹੋ ਜਾਣੀ ਆ। ਆਹ ਪੂਰੇ ਨੂੰ ਤਿਆਰ ਦਰਵਾਜ਼ੇ ਤੁਹਾਨੂੰ ਪੈਕ। ਅੱਛਾ ਬਾਈ, ਜਿੱਥੇ ਮਰਜ਼ੀ ਪਹੁੰਚਾ ਦਿਓਗੇ? ਜੇ ਮੰਨ ਲਓ ਅਸੀਂ ਕਿਤੇ ਵੀ ਜਾਣਾ, ਦਰਵਾਜ਼ਾ ਦੂਰ ਦਰਾਡੇ ਦੇ ਬੰਦੇ ਨੇ ਆਉਣਾ।
ਕੋਈ ਗੱਲ ਨਹੀਂ, ਜਿੱਥੇ ਵੀ ਜਾਣਾ ਹੋਵੇ sir, all over Punjab, Himachal, Haryana, ਸਾਰੀ ਜਗ੍ਹਾ ਆਪਣਾ ਕੋਠੀ ਦਾ ਸਮਾਨ ਹੋਵੇ, ਫ੍ਰੀ ਡਿਲੀਵਰੀ ਹੈ, ਤੁਹਾਨੂੰ ਪੂਰਾ ਪਹੁੰਚਾ ਕੇ ਦੇ ਦਾਂਗੇ।
ਨਹੀਂ ਨਹੀਂ, ਕੀ ਫ੍ਰੀ ਡਿਲੀਵਰੀ ਹੈ?
ਫ੍ਰੀ ਡਿਲੀਵਰੀ ਹੈ ਜੀ, ਫ੍ਰੀ ਡਿਲੀਵਰੀ।
ਡਿਲੀਵਰੀ ਦਾ ਕੋਈ ਪੈਸਾ ਨਹੀਂ ਲੈਂਦੇ?
ਡਿਲੀਵਰੀ ਦਾ ਕੋਈ ਚਾਰਜ ਨਹੀਂ ਹੈ, ਪੂਰੀ ਕੋਠੀ ਦਾ ਸਮਾਨ ਹੋਣਾ ਚਾਹੀਦਾ।
ਕਹਿੰਦੇ ਤੁਹਾਡੇ ਕੋਲ 1 ਰੁਪਈਆ ਨਹੀਂ ਲਵਾਂਗੇ ਤਾਂ ਇਹ ਦਰਵਾਜ਼ੇ ਤੁਹਾਡੇ ਘਰੇ ਪਹੁੰਚਾ ਦਿਆਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨ ਲੋਕ ਨਾਲ ਜੁੜੇ ਹੋਏ ਨੇ। ਆਪਣੇ ਘਰ ਦੇ ਅਕੋਰਡਿੰਗ ਕਲਰ ਪਸੰਦ ਕਰਨਾ, ਆਹ ਦੇਖੋ ਗਣਪਤੀ ਬੱਪਾ ਮੋਰੀਆ। ਦਰਵਾਜ਼ਾ ਤੁਸੀਂ ਜਿਹੜਾ ਲੈਣਾ ਜੀ, ਆਹ ਤੁਸੀਂ ਆਪਣੇ ਆਪ ਕਰਾ ਸਕਦੇ ਹੋ। ਇੱਧਰ ਵੀ ਤੁਹਾਨੂੰ ਮਤਲਬ ਇਹ ਆ ਗਈ ਆਪਣੇ ਅੱਛਾ, ਇਹ ਬਾਥਰੂਮ ਡੋਰ ਕਿਹੜੀ, ਇਹਨੂੰ ਕਿਹੜੀ ਡੋਰ?
ਇਹ ਪੀਵੀਸੀ ਡੋਰ ਆ ਗਿਆ ਜੀ ਪਲਾਸਟਿਕ ਦਾ ਬਾਥਰੂਮ ਵਾਸਤੇ। ਹਾਂਜੀ, ਇਹ 1500 ਰੁਪਏ ਦਾ ਡੋਰ ਹੈ, ਬਾਥਰੂਮ ਵਾਸਤੇ ਪੀਵੀਸੀ ਡੋਰ ਹੈ।
ਅੱਛਾ, ਪੀਵੀ 1500 ਦਾ?
ਹਾਂਜੀ, 1500 ਰੁਪਏ ਦਾ।
ਸਿਰਫ 1500 ਦਾ ਡੋਰ ਹੈ ਜੀ। ਆਹ ਵੀ ਦੇਖ ਲਓ, ਇਹਦੇ ਵਿੱਚ ਵੀ ਤੁਹਾਨੂੰ ਰੰਗ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗਲੀ ਚੂਜ਼ ਕਰ ਲਓ ਜੀ। ਅਸੀਂ ਕਹਿੰਦੇ ਆ ਕਿ ਸਾਡੇ ਘਰ ਦੀ ਜਿਹੜੀ ਸ਼ੁਰੂਆਤ ਹੈ, ਐਂਟਰੈਂਸ, ਉਹ ਬਹੁਤ ਸੋਹਣੀ ਦਰਵਾਜ਼ੇ ਨਾਲ ਹੋਵੇ। ਆਹ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਇਹਦਾ ਕਲਰ, ਇਹਦੀ ਕੁਆਲਿਟੀ। ਸ਼੍ਰੀ ਗਣੇਸ਼, ਕਿਉਂਕਿ ਸਾਡੀ ਐਂਟਰੈਂਸ ਵਿੱਚ ਕਹਿੰਦੇ ਕਿ ਸਾਡੀ ਜਿਹੜੀ ਸ਼ੁਰੂਆਤ ਹੈ ਉਹ ਬਾਬੇ ਦੇ ਨਾਂ ਨਾਲ ਹੋਵੇ, ਰੱਬ ਦੇ ਨਾਂ ਦੇ ਨਾਲ। ਆਹ ਦੇਖੀ ਚਲੋ, ਇਹ ਹੈਗੀ ਆ ਐਂਟਰੈਂਸ ਡੋਰਸ। ਹੁਣ ਐਂਟਰ ਦੇ ਜਿਹੜੇ ਦਰਵਾਜ਼ੇ ਉਹ ਸਾਡੇ ਵਧੀਆ ਵੀ ਹੋਣੇ ਚਾਹੀਦੇ ਆ, ਲੇਕਿਨ ਹੁਣ ਇਹ ਆ ਕਿ ਜੇ ਭਾਈ ਐਂਟਰੈਂਸ ਡੋਰ ਸਾਡੀ ਵਧੀਆ, ਉਹਦਾ ਰੇਟ ਵੀ ਵਧੀਆ ਹੋਣਾ। ਤੇ ਰੇਟ ਹੁਣ ਬਾਈ ਹੁਣੇ ਆਪ ਦੱਸਣਗੇ ਕਿ ਬਾਈ ਆਹ ਐਂਟਰੈਂਸ ਡੋਰ ਜਿਹੜੀਆਂ ਤੁਸੀਂ ਦੇਖੀਆਂ।
ਇਹ ਦੇਖੋ ਜੀ, ਐਂਟਰੀ ਦੇ ਵਿੱਚ ਆਪਾਂ ਇਹ ਫੁੱਲ ਸੋਲਿਡ ਡੋਰ ਹੈ। ਇਹ ਵਾਲਾ 6000 ਰੁਪਏ ਚ ਡੋਰ ਦੇ ਦਿੰਨੇ ਅਸੀਂ ਪੂਰਾ।
ਆਹ ਵਾਲਾ?
ਹਾਂਜੀ, ਇਹ ਵਾਲਾ 10,000 ਰੁਪਏ ਦਾ ਦੇ ਦਿੰਦੇ ਆ, 3380 ਦਾ ਦਰਵਾਜ਼ਾ।
ਆਹ ਆ ਗਿਆ। ਠੀਕ ਹੈ।
ਇਹ ਵਾਲਾ ਦਰਵਾਜ਼ਾ ਦੇ ਦਿੰਨੇ ਅਸੀਂ 8500 ਰੁਪਏ ਦਾ ਮੇਨ ਡੋਰ ਵਾਸਤੇ।
ਅੱਛਾ।
ਇਹ ਦੇਖੋ ਜੀ, ਇਹ ਦੇ ਦਿੰਨੇ 7500 ਰੁਪਏ ਦਾ।
ਠੀਕ ਹੈ।
ਇਹ ਵਾਲਾ ਦਰਵਾਜ਼ਾ ਦੇ ਦਿੰਨੇ ਅਸੀਂ ਦਿਲੇ ਵਾਲਾ, ਪੂਰੀ ਲੱਕੜ ਦਾ ਦਰਵਾਜ਼ਾ 12,000।
ਵਧੀਆ, ਇੱਧਰ ਦਰਵਾਜ਼ਾ ਆ ਗਿਆ।
ਆਹ ਲੱਕੜ ਦਾ ਆ ਗਿਆ, ਪੂਰੀ ਸਾਗਵਾਨ ਦਾ ਕਢਾਈ ਕਰੀ ਵੀ ਹੈ।
ਆਹ ਡਿਜ਼ਾਈਨ ਦੇ ਵਿੱਚ ਹਾਂ,
ਇਹ 12,000 ਰੁਪਏ ਦਾ ਦਰਵਾਜ਼ਾ ਬਣਾ ਕੇ ਦੇ ਦਿੰਨੇ ਮੇਨ ਡੋਰ, ਪੂਰਾ ਮੇਨ ਡੋਰ।
ਆ ਪੂਰਾ ਆਇਆ ਨੂੰ ਕਢਾਈ ਕਢੂਈ ਕਢਾ ਕੇ।
ਅਗਰ ਵੀਨੀਅਰ 'ਚ ਬਣਾਉਣਾ, ਇਹ ਦੇਖੋ ਜੀ, ਇਹ 5000 ਦਾ ਦਰਵਾਜ਼ਾ ਬਣਾ ਕੇ ਦੇ ਦਿੰਨੇ ਆ ਪੂਰਾ ਵੀਨੀਅਰ 'ਚ।
ਅੱਛਾ, 5000 ਹੋ ਗਿਆ।
ਹਾਂਜੀ, ਇਹ ਦੇਖੋ, ਇਹ ਲੱਕੜੀ ਦੇ ਆ ਗਏ ਸਾਰੇ 12,000 ਦੀ ਰੇਂਜ 'ਚ ਆ ਗਏ।
ਕੀ ਬਾਤ ਹੈ। ਇੱਧਰ ਦੇਖ ਲਓ, ਆਹ 12 12,000 ਦੋਗੇ ਨਾ ਆਹ?
ਇਹ 12,000 ਦਾ, ਉਹ 5000 ਦਾ।
ਅੱਛਾ ਬਾਈ, ਮੈਨੂੰ ਇੱਕ ਇੱਕ ਗੱਲ ਹੋਰ ਕਲੀਅਰ ਕਰੋ, ਜਿਵੇਂ ਇਹਦੇ ਤੋਂ ਪਾਲਿਸ਼ ਪੁਲਿਸ਼ ਕੀਤੀ ਆ, ਇਹ ਪਾਲਿਸ਼ ਪੁਲਿਸ਼ ਬਾਅਦ ਚ ਕਰਨੀ ਕਿ ਤੁਸੀਂ ਕਰਕੇ ਦਿਓ?
ਹਾਂਜੀ, ਪੋਲਿਸ਼ ਕਸਟਮਰ ਐਂਡ ਤੇ ਆਪਣਾ ਘਰੇ ਜਦੋਂ ਫਿੱਟ ਕਰਾ ਕੇ ਇੱਕ ਵਾਰੀ ਉੱਥੇ ਪੋਲਿਸ਼ ਕਰਾਂਦਾ ਹੈ।
ਤੁਸੀਂ ਇਹ ਡਿਜ਼ਾਈਨ ਪੂਰਾ ਐਨ ਬਣਾ ਕੇ ਦਿਓਗੇ?
ਹਾਂ, ਡਿਜ਼ਾਈਨਿੰਗ ਪੂਰੀ ਕਰਕੇ ਦੇ ਦਾਂਗੇ। ਜੇ ਕਸਟਮਰ ਨੇ ਪੋਲਿਸ਼ ਵੀ ਕਰਾਣੀ ਹੈ, ਉਹ ਵੀ ਕਰਵਾ ਦਾਂਗੇ। ਉਹਦਾ ਜੋ ਚਾਰਜਿਸ ਹੋਣਗੇ, ਉਹਨਾਂ ਨੂੰ ਦੱਸ ਦਿੱਤੇ ਜਾਣਗੇ।
ਆਹ ਡਿਜ਼ਾਈਨ ਦੇਖੋ ਜੀ, ਤੁਹਾਨੂੰ ਆਹ ਦਰਵਾਜ਼ਾ ਹੋ ਗਿਆ।
ਆਹ ਪੂਰੀ ਲੱਕੜ ਦਾ ਹੋ ਗਿਆ ਜੀ, ਇਹ ਵੀ ਪੂਰੀ ਲੱਕੜ ਦਾ ਹੋ ਗਿਆ, ਉਹ ਵੀ ਪੂਰੀ ਲੱਕੜ ਦਾ ਹੋ ਗਿਆ। ਸਾਰੇ ਸਾਗਵਾਨ ਦੇ ਡੋਰ ਹੈ।
ਪੂਰੇ, ਮਤਲਬ ਕਿ ਤੁਹਾਨੂੰ ਐਨੂੰ ਘੈਂਟ ਘੈਂਟ ਚੀਜ਼ਾਂ ਮਿਲਣੀਆਂ, ਮਤਲਬ ਤੁਹਾਨੂੰ ਰੇਟ ਬੜੇ। ਆਹ ਡਬਲ ਡੋਰ ਹੋ ਗਿਆ, ਡਬਲ ਡੋਰ ਆ ਬਾਈ ਇਹ?
ਹਾਂਜੀ, ਇਹ ਡਬਲ ਡੋਰ ਹੈ। ਮੇਨ ਡੋਰ ਵਾਸਤੇ ਕਿਸੇ ਦਾ ਡਬਲ ਡੋਰ ਹੁੰਦਾ, ਡਬਲ ਡੋਰ ਬਣਾ ਦਿੰਨੇ ਆ। ਇਹ ਕਾਫੀ ਡਿਜ਼ਾਈਨ ਪੂਰੇ ਸੋਲਿਡ ਡੋਰ ਹੈ, ਚਾਹੇ ਵਿੱਚੋਂ ਕੱਟ ਲੇ ਬੰਦਾ, ਔਰ ਸਾਰਾ 1 mm ਦੀ ਸ਼ੀਟ ਹੈ, 35 mm ਥਿਕਨੈਸ ਹੈ, ਨੰਬਰ 1 ਕੁਆਲਿਟੀ ਹੈ ਜੀ ਇਹ ਸਾਰੇ ਡੋਰ।
ਕੜਾ ਵਾਲੇ ਦਰਵਾਜ਼ੇ ਪ੍ਰੋਪਰ। ਆਹ ਦੇਖੀ ਚਲੋ, ਕਹਿੰਦੇ ਬਾਈ ਹੁਣੇ ਕਹਿੰਦੇ ਕਿ ਭਾਵੇਂ ਦਰਵਾਜ਼ੇ ਤੁਸੀਂ ਵਿੱਚੋਂ ਕੱਟ ਲਓ, ਜੇ ਤੁਹਾਨੂੰ ਕੋਈ ਸ਼ਿਕਾਇਤ ਮਿਲ ਜਾਵੇ ਦਰਵਾਜ਼ੇ ਦੇ ਵਿੱਚ ਨਾ, ਫੇਰ ਕਹਿ ਰਹੇ ਹੋ ਪੂਰੀ ਪ੍ਰੀਮੀਅਮ ਕੁਆਲਿਟੀ ਦਰਵਾਜ਼ਾ। ਅੱਛਾ, ਇਹਨਾਂ ਦਾ ਰੇਟ ਤੁਸੀਂ ਬੜਾ ਮਹਿੰਗਾ ਲਾਉਂਗੇ ਵੇ?
ਜੀ ਨਹੀਂ, ਆਪਣੇ ਕੋਲ ਇਹ ਵੀ ਵਾਜਿਬ ਰੇਟ ਤੇ ਮਿਲੇਗਾ। ਇਹ ਬਾਜ਼ਾਰ 'ਚ 6-7 ਹਜ਼ਾਰ ਪਲੱਸ ਮਿਲਦਾ ਹੈ, ਆਪਣੇ ਕੋਲ 3800 ਰੁਪਏ ਦਾ ਮਿਲੇਗਾ ਤੁਹਾਨੂੰ, 3800 ਰੁਪਏ ਦਾ ਮਿਲੇਗਾ।
ਹਾਂ, ਇਹ ਵੀ 3800 ਦੀ ਦੇ ਦੋਗੇ ਪੂਰਾ?
ਹਾਂਜੀ,
ਬਾਜ਼ਾਰ 'ਚ ਕਹਿੰਦੇ ਤੁਹਾਨੂੰ ਇਹ ਵੀ ਘੱਟੋ ਘੱਟ 8-10 ਹਜ਼ਾਰ ਦਾ ਮਿਲਣਾ, ਲੇਕਿਨ ਇਹ ਵੀ ਤੁਹਾਨੂੰ ਅਸੀਂ 3800 ਚ ਦੇ ਰਹੇ ਹਾਂ। ਚੈੱਕ ਕਰੋ, ਪ੍ਰੀਮੀਅਮ ਦਰਵਾਜ਼ੇ ਨੇ ਇਹ, ਜਿਹੜੇ ਕਿ ਆਪਾਂ ਕਹਿੰਦੇ ਕਿ ਹਾਂਜੀ ਸਾਡਾ ਬਜਟ ਵਧੀਆ, ਸਾਨੂੰ ਲੌਂਗ ਲਾਈਫ ਵਾਲੇ ਦਰਵਾਜ਼ੇ ਅਸੀਂ ਕਹਿੰਦੇ ਕਿ ਹਾਂ ਭਾਈ ਥੋੜਾ ਅਪ ਕਰ ਦਿਓ, ਲੇਕਿਨ ਉਹਦਾ ਦਰਵਾਜ਼ਿਆਂ ਤੇ ਵੀ ਤੁਹਾਨੂੰ ਵੱਡੀ ਡੀਲ ਦੇ ਰਹੇ ਆ, ਤੁਹਾਨੂੰ ਵੱਡੀ ਆਫਰ ਦੇ ਰਹੀ ਆ। ਚੈੱਕ ਕਰੀ ਚਲੋ, ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣੀ ਹੈ, ਜਿੰਨੇ ਤੁਸੀਂ ਡਿਜ਼ਾਈਨ ਕਹੋ ਤੁਹਾਨੂੰ ਸਾਰੇ ਡਿਜ਼ਾਈਨ ਮਿਲ ਜਾਣੇ ਆ। ਜੇ ਕਹੋ ਕਿ ਸਾਨੂੰ ਜੀ ਭਾਈ ਉੱਥੇ ਕੁਆਲਿਟੀ ਘੱਟ ਮਿਲਣੀ ਹੈ ਜਾਂ ਵੈਰਾਈਟੀ ਨਹੀਂ ਸਾਡੇ ਕੋਲ ਹੈਗੀ, ਵੈਰਾਈਟੀਆਂ ਇਹਨਾਂ ਕੋਲ ਭਰਮਾਰ ਪਈ ਆ। ਤੁਹਾਨੂੰ ਆਹ ਪੂਰੀ ਲਾਈਨ ਲੱਗੀ ਹੋਈ ਆ ਬਾਈ, ਆਹ ਦੇਖ ਲਓ ਪੂਰੀ ਤੱਕ ਕਿ ਆਹ ਤੁਹਾਨੂੰ ਸਾਰੇ। ਅੱਛਾ ਬਾਈ, ਮੰਨ ਲਓ ਕਿ ਮੈਂ ਕਹਾਂ ਕਿ ਮੈਨੂੰ ਏਦਾਂ ਦਾ ਦਰਵਾਜ਼ਾ ਚਾਹੀਦਾ, ਆਹ ਰੰਗ ਚਾਹੀਦਾ,
ਕੋਈ ਵੀ ਨੈਟ ਤੋਂ ਫੋਟੋ ਲਿਆ ਦਿਓ, ਸੇਮ ਬਣਾ ਦਾਂਗੇ।
ਬਣਾ ਰਹੇ ਹੋਗੇ?
ਇਹਦੇ ਨਾਲ ਦੇ ਸਾਡੇ ਕੋਲ 3-4 ਲਾਈਨਾਂ ਹੋਰ ਲੱਗੀ ਅੱਗੇ ਡਿਸਪਲੇ ਦੀ, ਸੇਮ ਇਹੀ।
ਇਧਰਲੇ ਪਾਸੇ ਕਹਿੰਦੇ ਇੱਧਰ ਨਾਲ ਹੀ ਆਇਓ, ਕਹਿੰਦੇ ਵੀ ਭਾਈ ਤੁਹਾਨੂੰ ਆਹ ਵਾਲੀਆਂ ਕੁਆਲਿਟੀਆਂ ਅਸੀਂ ਦੇਣੀਆਂ ਦੇਣੀਆਂ, ਲੇਕਿਨ ਜੇਕਰ
ਇਹ ਦੇਖ ਲਓ, ਇਹ ਸਾਰੇ ਜਿੰਨੇ ਲੱਗੇ ਇਸੇ ਕੁਆਲਿਟੀ ਦੇ ਲੱਗੇ। ਟੈਕਸਚਰ ਆ ਗਿਆ ਜੀ ਸਾਰਾ, ਇਸ ਸਾਈਡ ਸਾਰਾ ਪ੍ਰਿੰਟਡ ਆ ਗਿਆ, ਇਹ ਵੀ ਸਾਰਾ ਉਹੀ ਕੁਆਲਿਟੀ ਹੈ।
ਆਹ ਚੈੱਕ ਕਰੋ, ਆਹ ਚੈੱਕ ਕਰੋ, ਆਹ ਦਿਖਾਓ ਭਾਈ, ਆਹ ਦਿਖਾਓ, ਆਹ ਦੇਖੋ ਟੈਕਸਚਰ ਤੁਹਾਨੂੰ ਕਲਰ ਦੇ ਅਕੋਰਡਿੰਗ ਤੁਸੀਂ ਆਪਣੇ ਘਰ ਦਾ ਕਿਹੜੀ ਥੀਮ ਰੱਖਣੀ ਆ, ਕਿਹੋ ਜਿਹੇ ਰੰਗ ਰੱਖਣੇ ਆ, ਤੁਹਾਨੂੰ ਹਰ ਇੱਕ ਟੈਕਸਚਰ, ਪਲੇਨ ਹੋ ਗਿਆ, ਸਕੁਅਰ ਹੋ ਗਿਆ, ਇੱਧਰ ਦਿਖਾ ਦਿਓ, ਯਾਨੀ ਕਿ ਤੁਹਾਨੂੰ ਭਰਮਾਰ ਜਿਹੜੀ ਹੈ ਸਾਰੀ ਮਿਲ ਜਾਣੀ। ਤੁਸੀਂ ਜਿਹੋ ਜਿਹਾ ਕਹੋ, ਜਿਹੋ ਜਿਹਾ ਕਹੋ, ਉਹੋ ਜਿਹਾ ਤੁਹਾਨੂੰ ਦਰਵਾਜ਼ਾ ਮਿਲ ਜਾਣਾ। ਆਹ ਦੇਖੀ ਚਲੋ ਜੀ, ਆਹ ਦੇਖ। ਜੇਕਰ ਤੁਸੀਂ ਕਿਤੇ ਵੀ, ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦੇਣਾ, ਬਾਈ ਹੁਣੇ ਕਹਿੰਦੇ ਕਿ ਡਿਲੀਵਰੀ ਸਾਡੀ ਆਲ ਓਵਰ ਪੰਜਾਬ, ਹਰਿਆਣਾ, ਚੰਡੀਗੜ੍ਹ, ਜਿੱਥੇ ਮਰਜ਼ੀ ਬੁਲਾ ਲਓ।
ਜਿੱਥੇ ਮਰਜ਼ੀ ਜੀ, ਪੰਜਾਬ, ਹਰਿਆਣਾ, ਦਿੱਲੀ, ਨੋਇਡਾ, ਹਿਮਾਚਲ, ਪੰਜਾਬ, ਕਿਤੇ ਵੀ ਆਲ ਓਵਰ।
ਆਲ ਓਵਰ ਤੁਹਾਨੂੰ ਪੂਰੇ ਮਤਲਬ ਜਿਹੜੀ ਦਰਵਾਜ਼ਿਆਂ ਦੀ ਡਿਲੀਵਰੀ ਉਹ ਤੁਹਾਨੂੰ ਬਿਲਕੁਲ ਫ੍ਰੀ ਮਿਲਣੀ ਹੈ। ਸੋ ਇਹ ਨਾ ਡਰਿਓ ਕਿ ਭਾਈ ਜੇ ਅਸੀਂ ਚੰਡੀਗੜ੍ਹ ਆਈਏ ਤਾਂ ਸਾਨੂੰ ਕਿਰਾਇਆ ਹੀ ਬੜਾ ਪੈਣਾ, ਘਰੇ ਦਰਵਾਜ਼ੇ ਕਿੱਥੋਂ ਲਿਆਵਾਂਗੇ। ਦੇਖੀ ਚਲੋ ਡਿਜ਼ਾਈਨ, ਦੇਖੀ ਚਲੋ, ਡਿਜ਼ਾਈਨਾਂ ਦੀ ਭਰਮਾਰ ਆ, ਜਿਹੜਾ ਕਹੋ, ਜਿਹੜਾ ਹੱਥ ਲਾਓ। ਬਾਕੀ ਜੇਕਰ ਤੁਹਾਨੂੰ ਫੇਰ ਵੀ ਕੋਈ ਡਿਜ਼ਾਈਨ ਪਸੰਦ ਨਹੀਂ ਆਉਂਦਾ, ਤੁਸੀਂ ਆਪਣੇ ਅਕੋਰਡਿੰਗਲੀ ਗੂਗਲ ਤੋਂ ਨਾਪ ਕਰੋ ਜਾਂ ਕਿਸੇ ਦੇ ਦਰਵਾਜ਼ੇ ਤੁਹਾਨੂੰ ਵਧੀਆ ਲੱਗੇ ਉਹਦੀ ਫੋਟੋ ਖਿੱਚ ਕੇ ਲਿਆਓ, ਤੁਹਾਡਾ ਉਹੋ ਜਿਹਾ ਦਰਵਾਜ਼ਾ ਬਣਾ ਕੇ ਤਿਆਰ ਕਰ ਦਿਆਂਗੇ ਤੇ ਆਪਣੇ ਘਰੇ ਬਿਲਕੁਲ ਮੁਫਤ, ਬਿਲਕੁਲ ਫ੍ਰੀ ਲੈ ਜਾਓ ਜੀ। ਹਾਂ,
ਪਾਣੀ 'ਚ ਚਾਹੇ ਡੁਬੋ ਕੇ ਰੱਖ ਦਿਓ, ਇੱਥੇ ਪਾਣੀ ਜਿੰਨਾ ਮਰਜ਼ੀ ਗੇਰੋ।
ਆਹ ਓਏ ਹੋਏ ਹੋਏ, ਏਦਾਂ ਨਹੀਂ ਪਾਉਣਾ ਪਾਣੀ ਭਾਈ, ਏਦਾਂ ਨਹੀਂ ਪਾਉਣਾ ਪਾਣੀ।
ਇਹ ਦੇਖ ਲਓ ਜੀ, ਜਿੰਨਾ ਮਰਜ਼ੀ ਪਾਣੀ ਵਿੱਚ ਪਾ ਕੇ ਰੱਖ ਦਿਓ,
ਆਹ ਚੈੱਕ ਕਰਾਓ, ਪਾਣੀ ਕਹਿੰਦੇ ਪਾ ਲਓ। ਆਹ
ਪਾਣੀ ਕਹਿੰਦੇ ਪਾ ਲਓ।
ਕੁਛ ਨਹੀਂ ਹੋਣ ਲੱਗਾ ਭਾਈ, ਏਦਾਂ ਨਹੀਂ, ਜਨਤਾ ਬਹੁਤ ਸਮਾਰਟ ਆ।
ਜਿੰਨਾ ਮਰਜ਼ੀ ਪਾਣੀ ਗੇਰੋ ਜੀ, ਜਿੰਨਾ ਮਰਜ਼ੀ,
ਦੇਖ ਲਓ ਜੇ ਖਰਾਬ ਹੋ ਗਿਆ, ਦੇਖ ਲਓ ਜੇ ਖਰਾਬ ਹੋ ਗਿਆ। ਮੈਂ ਵੀਡੀਓ ਬਣਾਉਣਾ ਪਿਆ ਭਾਈ।
ਕੋਈ ਚੱਕਰ ਹੀ ਨਹੀਂ ਹੈ ਜੀ।
ਆਹ ਚੈੱਕ ਕਰੋ ਭਾਈ,
ਚੈੱਕ ਕਰੋ ਭਾਈ।
ਬੰਸਲ ਟ੍ਰੇਡਿੰਗ ਵਾਲੇ ਆਣਾ, ਤੁਸੀਂ ਆਉਣਾ ਕਿੱਥੇ? ਆਪਣੇ ਬਾਥਰੂਮ ਵਾਸਤੇ ਦਰਵਾਜ਼ੇ ਲੈ ਜਾਓ ਜਿਹੜੇ ਨਾ ਗਲਣਗੇ ਨਾ ਸੜਨਗੇ, ਵਾਟਰਪ੍ਰੂਫ ਦਰਵਾਜ਼ੇ ਤੁਹਾਡੇ ਘਰ ਵਾਲੇ ਦਰਵਾਜ਼ੇ ਪ੍ਰੋਪਰ,
ਕਾਫੀ ਡਿਜ਼ਾਈਨ ਪੂਰੇ ਸੋਲਿਡ ਡੋਰ ਹੈ, ਚਾਹੇ ਵਿੱਚੋਂ ਕੱਟ ਲੇ ਬੰਦਾ, ਔਰ ਸਾਰਾ 1 mm ਦੀ ਸ਼ੀਟ ਹੈ। ਇੱਥੇ ਵੀ ਜਾਣਾ ਹੋਵੇ sir, all over Punjab, Himachal, Haryana, ਸਾਰੀ ਜਗ੍ਹਾ ਆਪਣਾ ਕੋਠੀ ਦਾ ਸਮਾਨ ਹੋਵੇ, ਫ੍ਰੀ ਡਿਲੀਵਰੀ ਹੈ, ਤੁਹਾਨੂੰ ਪੂਰਾ ਪਹੁੰਚਾ ਕੇ ਦੇ ਦਾਂਗੇ।
ਨਹੀਂ ਕਿ ਫ੍ਰੀ ਡਿਲੀਵਰੀ ਹੈ,
ਫ੍ਰੀ ਡਿਲੀਵਰੀ ਹੈ ਜੀ, ਫ੍ਰੀ ਡਿਲੀਵਰੀ।
ਡਿਲੀਵਰੀ ਦਾ ਕੋਈ ਪੈਸਾ ਲੈਂਦੇ?
ਡਿਲੀਵਰੀ ਦਾ ਕੋਈ ਚਾਰਜ ਨਹੀਂ ਹੈ, ਪੂਰੀ ਕੋਠੀ ਦਾ ਸਮਾਨ ਹੋਣਾ ਚਾਹੀਦਾ।
1500 ਦਾ, ਸਿਰਫ 1500 ਦਾ ਡੋਰ ਹੈ ਜੀ।
ਹਾਂਜੀ, 1500 ਰੁਪਏ ਦਾ।
ਆਹ ਵੀ ਦੇਖ ਲਓ, ਇਹਦੇ ਵਿੱਚ ਵੀ ਤੁਹਾਨੂੰ ਰੰਗ ਡਿਜ਼ਾਈਨ ਤੁਸੀਂ ਆਪਣੇ ਅਕੋਰਡਿੰਗਲੀ ਚੂਜ਼ ਕਰ ਲਓ। ਜੀ ਕਹਿੰਦੇ ਆ ਕਿ ਸਾਡੇ ਘਰ ਦੇ ਜਿਹੜੀ ਸ਼ੁਰੂਆਤ ਹੈ, ਐਂਟਰੈਂਸ, ਉਹ ਬਹੁਤ ਸੋਹਣੀ ਦਰਵਾਜ਼ੇ ਨਾਲ ਹੋਵੇ। ਆਹ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਇਹਦਾ ਕਲਰ, ਇਹਦੀ ਕੁਆਲਿਟੀ। ਸ਼੍ਰੀ ਲਓ ਜੀ, ਦਰਵਾਜ਼ਿਆਂ ਦੀ ਇੱਕ ਵੱਡੀ ਫੈਕਟਰੀ 'ਚ ਪਹੁੰਚਿਆ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦਰਵਾਜ਼ੇ ਮਿਲਨੇ ਰੇਟਾਂ ਤੇ ਵੀ ਬਹੁਤ ਘੱਟ ਤੇ ਵੈਰਾਈਟੀਆਂ ਤੁਹਾਨੂੰ ਭਰਮਾਰ ਦੇਣ ਲੱਗੇ ਆ। ਜਿੱਥੋਂ ਵੀ ਤੁਸੀਂ ਵੀਡੀਓ ਦੇਖ ਰਹੇ ਹੋ, ਜਿੰਨੇ ਲੋਕ ਵੀ ਵੀਡੀਓ ਦੇਖ ਰਹੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਦੇਖ ਲਓ ਜੀ, Bansal Doors World, ਯਾਨੀ ਕਿ ਤੁਸੀਂ ਇੱਥੇ ਆਉਣਾ, ਤੁਹਾਨੂੰ ਕਿਹੜੀਆਂ-ਕਿਹੜੀਆਂ ਵੈਰਾਈਟੀਆਂ, ਕੁਆਲਿਟੀਆਂ ਮਿਲਣੀਆਂ। ਮੇਰੇ ਨਾਲ ਅੰਤ ਤੱਕ ਜੁੜੇ ਰਹੋ। ਆਹ ਦੇਖੀ ਚਲੋ ਜੀ, ਤੁਹਾਨੂੰ ਵੱਡਾ ਕਹਿ ਲਓ ਕਿ ਵੱਡਾ ਭੰਡਾਰ ਦਿਖਾਉਣ ਲੱਗਾ ਦਰਵਾਜ਼ੇ ਦਾ, ਆਪਣੇ ਘਰ ਨੂੰ ਵਧੀਆ ਬਣਾਉਣਾ, ਖੂਬਸੂਰਤ ਬਣਾਉਣਾ। ਬਾਈ ਸਤਿ ਸ੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਤੁਸੀਂ ਦੱਸੋ?
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਕਿਉਂਕਿ ਤੁਹਾਡਾ ਨਾਮ ਬੜਾ ਚੱਲਦਾ ਬਾਈ ਜੀ।
ਹਾਂਜੀ।
ਚੰਡੀਗੜ੍ਹ ਵੜ ਜਾਓ, ਕਹਿੰਦੇ ਬੰਸਲ ਵਾਲੇ ਚੱਲ ਜਾਓ, ਤੁਹਾਨੂੰ ਦਰਵਾਜ਼ੇ ਦੀ ਭੰਡਾਰ, ਜਿਹੜਾ ਮਰਜ਼ੀ ਦਰਵਾਜ਼ਾ ਰੱਖ ਲਓ, ਜਿਹਨੂੰ ਮਰਜ਼ੀ ਹੱਥ ਰੱਖ ਲਓ, ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਕਹਿ ਰਹੇ ਹੋ। ਆਹ ਡਿਜ਼ਾਈਨ ਦੇਖ ਲਓ, ਇੱਧਰ ਤੁਹਾਨੂੰ ਡਿਜ਼ਾਈਨ ਉਹ ਪਿੱਛੇ ਤੱਕ ਭਰਿਆ। ਹਾਲਾਂਕਿ ਤੁਹਾਨੂੰ ਵੱਡਾ ਜਿਹੜਾ ਗਡਾਊਨ ਉਹ ਵੀ ਦਿਖਾਵਾਂਗੇ, ਲੇਕਿਨ ਜਿਹੜੇ ਸਾਹਮਣੇ ਇਸ ਸਮੇਂ ਸਾਡੇ ਕੋਲ ਸੈਂਪਲ ਪਏ ਨੇ, ਪਹਿਲਾਂ ਉਹ ਸੈਂਪਲ ਚੈੱਕ ਕਰ ਲਿਓ।
2000 ਰੁਪਏ ਦੀ ਰੇਂਜ 'ਚ ਪੈ ਜਾਂਦਾ, 3x7 ਦੀ ਚੌਕਟ ਦਾ ਪੱਲਾ।
ਸਿਰਫ 2-2000 ਦੇ ਦਰਵਾਜ਼ੇ ਵਿੱਚ ਹੀ ਜਾਂਦੇ ਹੋ
ਹਾਂਜੀ, 2-2000 ਦੇ ਦਰਵਾਜ਼ੇ ਪੈਣੇ ਤੁਹਾਨੂੰ, ਕੋਈ ਵੀ ਨਹੀਂ, ਪੂਰਾ ਰੈਡੀ ਪੈਕ ਕਰਕੇ ਦਰਵਾਜ਼ਾ ਤੁਹਾਨੂੰ 2000 ਰੁਪਏ ਦਾ ਮਿਲੇਗਾ ਇਹ।
ਭਾਈ। ਇਹ ਤਿਆਰ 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 ਮਿਲਣਗੇ ਇੱਦਾਂ ਦੇ? ਆਹ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਡਿਜ਼ਾਈਨ ਦੇਖ ਲਓ। ਇਹ ਸਿਰਫ 2000 ਤੋਂ ਤੁਹਾਡੀ ਦਰਵਾਜ਼ੇ ਦੀ ਸਟਾਰਟਿੰਗ ਹੋ ਜਾਣੀ ਆ। ਆਹ ਪੂਰੇ ਇਹਨੂੰ ਤਿਆਰ ਦਰਵਾਜ਼ੇ ਤੁਹਾਨੂੰ ਪੈਕ। ਅੱਛਾ ਬਾਈ, ਜਿੱਥੇ ਮਰਜ਼ੀ ਪਹੁੰਚਾ ਦਿਓਗੇ? ਜੇ ਮੰਨ ਲਓ ਅਸੀਂ ਕਿਤੇ ਵੀ ਜਾਣਾ, ਦਰਵਾਜ਼ਾ ਦੂਰ ਦਰਾਡੇ ਦੇ ਬੰਦੇ ਨੇ ਆਉਣਾ?
ਕੋਈ ਗੱਲ ਨਹੀਂ, ਜਿੱਥੇ ਵੀ ਜਾਣਾ ਹੋਵੇ sir, all over Punjab, Himachal, Haryana, ਸਾਰੀ ਜਗ੍ਹਾ ਆਪਣਾ ਕੋਠੀ ਦਾ ਸਮਾਨ ਹੋਵੇ, ਫ੍ਰੀ ਡਿਲੀਵਰੀ ਹੈ, ਤੁਹਾਨੂੰ ਪੂਰਾ ਪਹੁੰਚਾ ਕੇ ਦੇ ਦਾਂਗੇ।
ਨਹੀਂ ਨਹੀਂ ਕੀ ਫ੍ਰੀ ਡਿਲੀਵਰੀ ਹੈ?
ਫ੍ਰੀ ਡਿਲੀਵਰੀ ਹੈ ਜੀ, ਫ੍ਰੀ ਡਿਲੀਵਰੀ।
ਡਿਲੀਵਰੀ ਦਾ ਕੋਈ ਪੈਸਾ ਨਹੀਂ ਲੈਂਦੇ?
ਡਿਲੀਵਰੀ ਦਾ ਕੋਈ ਚਾਰਜ ਨਹੀਂ ਹੈ, ਪੂਰੀ ਕੋਠੀ ਦਾ ਸਮਾਨ ਹੋਣਾ ਚਾਹੀਦਾ।
ਕਹਿੰਦੇ ਤੁਹਾਡੇ ਕੋਲ 1 ਰੁਪਈਆ ਨਹੀਂ ਲਵਾਂਗੇ ਤਾਂ ਇਹ ਦਰਵਾਜ਼ੇ ਤੁਹਾਡੇ ਘਰੇ ਪਹੁੰਚਾ ਦਿਆਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨ ਲੋਕ ਨਾਲ ਜੁੜੇ ਹੋਏ ਨੇ। ਆਪਣੇ ਘਰ ਦੇ ਅਕੋਰਡਿੰਗ ਕਲਰ ਪਸੰਦ।